ਬਰਨਾਲਾ ਵਿਖੇ ਇੱਕ ਨੌਜਵਾਨ ਦੀ ਇਲਾਜ ਦੌਰਾਨ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚਲਦੇ ਪਰਿਵਾਰ ਨੇ ਹਸਪਤਾਲ ਦੇ ਸਾਹਮਣੇ ਮ੍ਰਿਤਕ ਨੌਜਵਾਨ ਦੀ ਲਾਸ਼ ਸੜਕ ਤੇ ਰੱਖ ਕੇ ਡਾਕਟਰ ਖਿਲਾਫ ਪ੍ਰਦਰਸ਼ਨ ਕੀਤਾ। ਦੱਸ ਦਿੰਦੇ ਹਾਂ ਕਿ ਨੌਜਵਾਨ ਨੂੰ ਸਿਰ ਦਰਦ ਦੀ ਸਮੱਸਿਆ ਹੋਈ ਸੀ, ਜਿਸ ਕਰਕੇ ਉਸ ਨੂੰ ਨਿੱਜੀ ਹਸਪਤਾਲ ਵਿੱਚ ਲਿਆਂਦਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡਾਕਟਰ ਨੇ ਉਸ ਦਾ ਗਲਤ ਇਲਾਜ ਕੀਤਾ, ਜਿਸ ਕਾਰਨ ਉਸ ਦੀ ਜਾਨ ਚਲੀ ਗਈ। ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਨੇ ਦਿਲ ਦੀ ਸਮੱਸਿਆ ਦੱਸੀ ਸੀ, ਜਿਸ ਕਾਰਨ ਉਸ ਦੀ ਸਿਹਤ ਵਿਗੜ ਰਹੀ ਹੈ ਤੇ ਡਾਕਟਰ ਨੇ ਲਗਾਤਾਰ ਦੋ ਦਿਨ ਟੀਕੇ ਲਗਾਏ ਅਤੇ ਇਲਾਜ ਕੀਤਾ, ਪਰ ਫਿਰ ਵੀ ਮੌਤ ਹੋ ਗਈ।
ਗੱਲਬਾਤ ਜੀ ਆਈ ਹੋਈ ਹੈ, ਮੇਰਾ ਮੁੰਡਾ ਢਿੱਲਾ ਸੀ, ਇਹਦਾ ਸਿਰ ਦੁਖਦਾ ਸੀ ਕੱਲਾ। ਅਸੀਂ ਇਹਨੂੰ ਇਹਦੇ ਹਸਪਤਾਲ 'ਚ ਲਿਆਏ। ਜਦੋਂ ਲਿਆਏ, ਲਿਆ ਕੇ ਇਹਨੇ ਆਉਣ ਸਾਰ ਇਹਦੇ ਟੀਕੇ ਲਾਤੇ। ਟੀਕੇ ਲਾਤੇ, ਮੈਂ ਇਹਨੂੰ ਐ ਵੀ ਕਿਹਾ, ਮੈਂ ਪੁੱਤ ਦਾ ਸਿਰ ਦੁਖਦਾ ਸੀ, ਕੋਈ ਲੱਤ ਬਾਂਹ ਨਹੀਂ ਦੁਖਦੀ। ਮੈਨੂੰ ਕਹਿੰਦਾ ਮੋੜ ਕੇ, ਕਹਿੰਦਾ ਕੋਈ ਗੱਲ ਨਹੀਂ ਬੀਬੀ, ਕੋਈ ਨਾ। ਇਹਨੇ ਆਉਣ ਸਾਰ ਟੀਕੇ ਲਾਤੇ, ਟੀਕੇ ਲਾ ਕੇ ਇਹਨੇ ਕੰਮ ਕਰਤਾ। ਇਹਨੂੰ ਦੋ ਵਾਰੀ ਕਿਹਾ ਸੀ ਸਿਰ ਦੀ ਅਲਟਰਾਸਾਊਂਡ ਕਰਾਈ, ਇਹਦਾ ਕੱਲਾ ਸਿਰ ਹੀ ਦੁਖਦਾ ਸੀ, ਹੋਰ ਕੁਛ ਨਹੀਂ ਦੁਖਦਾ ਸੀ।
ਕਦੋਂ ਲੈ ਕੇ ਆਏ ਸੀ ਇਹਨੂੰ?
ਇਹਨੂੰ ਲੈ ਕੇ ਆਏ ਸੀ ਅਸੀਂ ਐਤਵਾਰ ਵਾਲੇ ਦਿਨ, ਐਤਵਾਰ ਵਾਲੇ ਦਿਨ ਲੈ ਕੇ ਆਏ। ਮੈਂ ਐਤਵਾਰ ਨੂੰ ਆ ਕੇ ਗਿਆ ਜੀ ਅਲਟਰਾਸਾਊਂਡ ਕਰਾ। ਕਹਿੰਦਾ ਜੇ ਹਿੱਲ ਜੂਗਾ, ਇਹ ਸੁਰਤ 'ਚ ਨਹੀਂ, ਇਹਦੀ ਫੇਰ ਅਲਟਰਾਸਾਊਂਡ ਕਰਾਵਾਂਗੇ ਆਪਾਂ, ਸਵੇਰੇ ਕਰਾਵਾਂਗੇ। ਦੂਜੇ ਦਿਨ ਵੀ ਨਹੀਂ ਕਰਾਈ। ਮੈਂ ਦੂਜੇ ਦਿਨ ਫੇਰ ਆਈ, ਮੈਂ ਕਿਹਾ ਪੁੱਤ ਮੈਨੂੰ ਦੱਸ ਦੇ, ਇਹਦਾ ਸਿਰ ਦੁਖਦਾ, ਜੇ ਕੋਈ ਇਹੀ ਜਿਹੀ ਗੱਲ ਆ ਤਾਂ ਦੱਸ ਦੇ। ਕਹਿੰਦਾ ਨਹੀਂ ਆਂਟੀ, ਅਸੀਂ ਪੰਜਾਂ ਦਸੇ ਜਣੇ ਇੱਥੇ ਇਕੱਠੇ ਹੋ ਕੇ ਖੜ੍ਹ ਗਏ। ਸਾਨੂੰ ਕਹਿੰਦੇ, ਮੈਨੂੰ ਕਹਿੰਦਾ ਜਿਨ੍ਹਾਂ ਨੂੰ ਜ਼ਿਆਦਾ ਐਚ ਵੀ ਲੱਗੀ ਹੈ, ਜਿਹੜੇ ਕਹਿੰਦੇ ਆ ਵੀ ਇਹਨੂੰ ਹੋਰ ਹਸਪਤਾਲ 'ਚ ਲੈ ਜਾਈਏ, ਹੋਰ ਲੈ ਜਾਈਏ, ਪਹਿਲਾਂ ਉਹਨਾਂ ਨੂੰ ਲਿਆ ਇਕੱਠੇ ਕਰਕੇ, ਸਾਰਿਆਂ ਨੂੰ ਇਕੱਠੇ ਕਰਤੇ। ਮੈਨੂੰ ਇਕੱਠੇ ਕਰਕੇ ਕਹਿੰਦਾ ਮਾਤਾ ਮੇਰੀ ਸੁਣ ਲੈ ਗੱਲ। ਮੈਂ ਕਿਹਾ, ਕਹਿੰਦਾ ਇਹ ਨਸ਼ੇ ਕਰਦਾ ਹੈ। ਮੈਂ ਕਿਹਾ ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ। ਕਹਿੰਦਾ ਜੀਭ ਥੱਲੇ ਗੋਲੀ ਰੱਖਦਾ ਹੈ। ਮੈਂ ਕਿਹਾ ਨਹੀਂ ਰੱਖਦਾ। ਕਹਿੰਦਾ ਤੂੰ ਮਾਂ ਹੀ ਪੜਦੇ। ਮੈਂ ਕਿਹਾ ਮੈਂ ਜਮਾਂ ਨਹੀਂ ਪੜਦੇ ਜੀ, ਜੇ ਨਸ਼ਾ ਕਰਦਾ ਹੋਵੇ, ਇਹ ਗੱਡੀ ਤੇ ਜਾਂਦਾ ਹੈ, ਇਹਦਾ ਉੱਥੇ ਲੱਖਾਂ ਰੁਪਈਆਂ ਦਾ ਕੰਮ ਹੈ, ਇਹ ਕਿਵੇਂ ਕਰ ਦੂ? ਨਹੀਂ ਇਹਨੇ ਗੱਲ ਮੰਨੀ। ਮੈਂ ਫੇਰ ਇਹਨੂੰ ਕਿਹਾ, ਮੈਂ ਕਿਹਾ ਪੁੱਤ ਮੁੰਡਾ ਢਿੱਲਾ ਏ, ਇਹਦਾ ਸਿਰ ਦੁਖਦਾ ਏ, ਤੂੰ ਮਾੜਾ ਜਿਹਾ ਦੇਖ। ਇਹਨੇ ਨਹੀਂ ਦੇਖਿਆ। ਉਲਟਾ ਮੈਨੂੰ ਮੋੜ ਕੇ ਕਹਿੰਦਾ ਸਾਰੇ ਇਕੱਠੇ ਕਰਕੇ ਕਹਿੰਦਾ ਪੰਜ ਦਿਨ ਰੱਖੋ, ਪੰਜਾਂ ਦਿਨਾਂ ਨੂੰ ਤੁਹਾਡੇ ਮਰੀਜ਼ ਨੂੰ ਤੋਰ ਕੇ ਘਰੇ ਕਹਿੰਦਾ ਜਾਊਗਾ, ਇੱਥੋਂ ਤੁਰ ਕੇ ਜਾਊ। ਇਹਨੇ ਮੈਨੂੰ ਆਹ ਭਰੋਸਾ ਦਿੱਤਾ। ਮੈਂ ਇਹਨੂੰ ਕਿਹਾ ਜੇ ਪੁੱਤ ਤੂੰ ਇਹ ਗੱਲ ਕਹਿਣਾ, ਮੈਨੂੰ ਤੇਰੇ ਤੇ ਭਰੋਸਾ। ਦੋ ਦਿਨ ਮੁੰਡਾ ਰੱਖਿਆ, ਵਿਚਾਲੜੇ ਦਿਨ ਮੁੰਡੇ ਨੂੰ ਅਟੈਕ ਹੋ ਗਿਆ, ਇਹਦਾ ਟੱਟੀ ਪਿਸ਼ਾਬ ਪਿੱਛੇ ਨਿਕਲ ਗਿਆ। ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ। ਤੀਜੇ ਦਿਨ ਫੇਰ ਮੁੰਡੇ ਨੂੰ ਅਟੈਕ ਹੋ ਗਿਆ, ਰਾਤ ਨੂੰ ਇਹਨੂੰ ਖੂਨ ਦੀ ਉਲਟੀ ਆ ਗਈ, ਕਿਸੇ ਨੇ ਨਹੀਂ ਦੇਖਿਆ।
ਰਾਤ ਨੂੰ ਅਸੀਂ ਦੋ ਬੰਦੇ ਛੱਡ ਗਏ ਇੱਥੇ, ਰਾਤ ਨੂੰ ਵੀ ਉਹਨਾਂ ਨੂੰ ਦਬਾਅ ਪਾਇਆ ਵੀ ਤੁਸੀਂ ਸਾਈਨ ਕਰੋ। ਇਹ ਕਹਿੰਦੇ ਕੀ ਗੱਲ, ਸਾਈਨ ਨਾ ਕੀਤੇ। ਜਦੋਂ ਸਵੇਰੇ ਆ ਕੇ ਦੇਖਿਆ ਮੈਂ ਵੀ ਇਹ ਹੁਣ ਕੁਛ ਠੀਕ ਆ, ਰਾਤ ਨੂੰ ਇਹ ਜਿਹੀ ਦੌੜ ਭੱਜ ਕੀਤੀ ਇਹਨਾਂ ਨੇ ਪੂਰੀ, ਜਿਹੜੀ ਗੱਲ ਆ ਸਹੀ ਕਹਾਂਗੇ। ਉਹ ਇਹਨਾਂ ਦੇ ਹੱਥੋਂ ਬਾਹਰ ਹੋ ਗਿਆ। ਫਿਰ ਤੜਕੇ ਜੀ ਅਸੀਂ ਚੱਕ ਕੇ ਬਠਿੰਡੇ ਲੈ ਗਏ। ਉੱਥੇ ਬਠਿੰਡੇ ਵਾਲੇ ਕਹਿੰਦਾ ਵੀ ਬੰਦਾ ਤੁਹਾਡੇ ਦਾ ਬ੍ਰੇਨ ਹੈਮਰੇਜ ਹੋ ਚੁੱਕਿਆ। ਅਸੀਂ ਇਹਨੂੰ ਕਿਹਾ ਐਮ ਆਰ ਆਈ ਕਰਾ ਲਾ। ਕਹਿੰਦਾ ਇਹ ਬਿਮਾਰੀ ਨਹੀਂ ਯਾਰ, ਉਹੀ ਕੰਮ ਹੈ ਲਵਾਉਣੇ ਤੁਹਾਡੇ।
ਮੈਂ ਨਹੀਂ ਇਸ ਗੱਲ ਨੂੰ ਕਹਿੰਦਾ, ਇਹ ਡ- ਉਹ ਆ ਡਰੱਗ ਵਾਲਾ ਬੰਦਾ। ਉਦੋਂ ਬਾਅਦ ਜੀ ਜਦੋਂ ਅਸੀਂ ਉੱਥੇ ਬਠਿੰਡੇ ਲੈ ਕੇ, ਉੱਥੇ ਜਵਾਬ ਦਿੱਤਾ ਵੀ ਇਹ ਕੁਛ ਨਹੀਂ ਭਾਈ, ਇਹਦੇ ਟੀਕੇ ਟੂਕੇ ਸਭ ਲੱਲ ਬੰਦਾ ਇਹੋ ਜਿਹਾ ਕਰਤਾ, ਇਹ ਘੰਟੇ ਹੀ ਛੇ ਕੱਟ ਜੇ, ਦਸ ਕੱਟ ਜੇ, ਪੰਦਰਾਂ ਘੰਟੇ ਕੱਟ ਜੇ, ਇਹ ਪਤਾ ਨਹੀਂ ਭਾਈ।
ਇਸ ਮੌਕੇ ਜਦੋਂ ਡਾਕਟਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਅਠਾਰਾਂ ਸਾਲਾਂ ਤੋਂ ਲਗਾਤਾਰ ਸਿਹਤ ਸੰਭਾਲ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਇੱਕ ਮਰੀਜ਼ ਨੂੰ ਸਿਰ ਦਰਦ ਨਾਲ ਉਸ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਸ ਦੀਆਂ ਪਿਛਲੀਆਂ ਰਿਪੋਰਟਾਂ ਅਤੇ ਸੀਟੀ ਸਕੈਨ ਦੇਖਣ ਤੋਂ ਬਾਅਦ ਇਲਾਜ ਸ਼ੁਰੂ ਕੀਤਾ ਗਿਆ। ਇਹ ਨੌਜਵਾਨ ਸ਼ਰਾਬ ਪੀਣ ਦਾ ਆਦੀ ਸੀ। ਜਦੋਂ ਇਸ ਨੌਜਵਾਨ ਦਾ ਡੋਪ ਟੈਸਟ ਕਰਵਾਇਆ ਗਿਆ ਤਾਂ ਉਸ ਦੇ ਟੈਸਟ ਵਿੱਚ ਪੰਜ ਤਰ੍ਹਾਂ ਦੇ ਨਸ਼ੇ ਪਾਏ ਗਏ, ਜਿਨ੍ਹਾਂ ਵਿੱਚ ਹੈਰੋਇਨ ਅਤੇ ਅਲਪ੍ਰੈਕਸ ਦੀਆਂ ਗੋਲੀਆਂ ਸ਼ਾਮਲ ਸਨ। ਅਸੀਂ ਪਰਿਵਾਰ ਨੂੰ ਇਸ ਨੌਜਵਾਨ ਦੇ ਨਸ਼ੇ ਲੈਣ ਬਾਰੇ ਦੱਸਿਆ ਤੇ ਇਸ ਤੋਂ ਬਾਅਦ ਇਲਾਜ ਸ਼ੁਰੂ ਕਰ ਦਿੱਤਾ। ਇੱਥੇ ਦਾਖਲ ਹੋਣ ਤੋਂ ਬਾਅਦ ਉਸ ਦਾ ਸਕੈਨ ਵੀ ਹੋਇਆ, ਜਿਸ ਦੀ ਰਿਪੋਰਟ ਆਮ ਆਈ ਸੀ। ਪਰਿਵਾਰ ਨੂੰ ਕਿਸੇ ਹੋਰ ਮਾਹਰ ਕੋਲ ਲੈ ਜਾਣ ਲਈ ਕਿਹਾ ਸੀ, ਪਰ ਪਰਿਵਾਰ ਨੇ ਇਨਕਾਰ ਕਰ ਦਿੱਤਾ।
ਇਹ ਬੱਚਾ ਸਾਡੇ ਕੋਲ ਆਇਆ ਸੀਗਾ ਸਿਰ ਦਰਦ ਨਾਲ ਅਤੇ ਇਹ ਥੋੜ੍ਹੀਆਂ ਜਿਹੀ ਉਸ ਟਾਈਮ ਅਲਟਰਡ ਸੈਂਸੋਰੀਅਮ ਕਹਿੰਦੇ ਜਿਹਨੂੰ ਵੀ ਕਮਲੀਆਂ ਬੋਲੀਆਂ ਮਾਰੀ ਜਾ ਰਿਹਾ ਸੀਗਾ। ਕਮਲੀਆਂ ਬੋਲੀਆਂ ਮਤਲਬ ਕਿ ਆਪਦੀ ਸੈਂਸ ਵਿੱਚ ਪੂਰਾ ਨਹੀਂ ਸੀਗਾ। ਅਤੇ ਇਹਦੀਆਂ ਪੁਰਾਣੀਆਂ ਰਿਪੋਰਟਾਂ ਦੇਖੀਆਂ, ਇਹ ਦੋ ਤਿੰਨ ਪਹਿਲਾਂ ਡਾਕਟਰ ਨੂੰ ਦਿਖਾ ਚੁੱਕੇ ਸੀ। ਇਹਦੇ 'ਤੇ ਦੋ ਜਾਂ ਤਿੰਨ ਤਿੰਨ ਸੀ ਟੀ ਸਕੈਨ ਆਲਰੇਡੀ ਹੋ ਰੱਖੇ ਸੀਗੇ। ਜਿਵੇਂ ਸਾਡੇ ਕੋਲ ਸੋਲਾਂ ਤਰੀਕ ਸੁਬਾਹ ਨੂੰ ਆਇਆ, ਪੰਦਰਾਂ ਤਰੀਕ ਨੂੰ ਸਕੈਨ ਹੋਇਆ ਹੋਇਆ ਸੀ, ਇੱਕ ਚੌਦਾਂ ਤਰੀਕ ਨੂੰ ਸਕੈਨ ਹੋਇਆ ਸੀ, ਬਲੱਡ ਟੈਸਟ ਹੋਏ ਸੀ। ਉਹ ਰਿਪੋਰਟਾਂ ਤੋਂ ਸਾਬਿਤ ਹੁੰਦਾ ਸੀ ਕਿ ਇਹ ਮੁੰਡਾ ਸ਼ਰਾਬ ਦਾ ਆਦੀ ਹੈ, ਰੋਜ਼ ਅੱਧੀ ਬੋਤਲ ਤੋਂ ਪੌਣੀ ਬੋਤਲ ਸ਼ਰਾਬ ਦੀ ਰੋਜ਼ ਸ਼ਾਮ ਦਿਨ ਤੋਂ ਲੈ ਕੇ ਸ਼ਾਮ ਤੱਕ ਪੀਂਦਾ ਸੀ। ਤਾਂ ਸਾਡਾ ਇਹੀ ਮੰਨਣਾ ਸੀਗਾ ਕਿ ਇਹਨੂੰ ਸ਼ਰਾਬ ਕਰਕੇ ਕੋਈ ਦੌਰਾ ਪਿਆ ਹੋ ਸਕਦਾ ਜਾਂ ਸਿਰ ਦੀ ਕੋਈ ਸੱਟ ਨਾ ਲੱਗੀ ਹੋਵੇ ਜਾਂ ਕਿਤੇ ਹੈਂਗਓਵਰ ਹੁੰਦਾ ਸ਼ਰਾਬ ਤੋਂ ਬਾਅਦ, ਕਿਤੇ ਉਹ ਨਾ ਹੋਵੇ ਕਿ ਸ਼ਰਾਬ ਮਿਲੀ ਨਾ ਹੋਵੇ, ਘਰਦਿਆਂ ਨੇ ਰੋਕਤਾ ਹੋਵੇ, ਠੀਕ ਹੈ। ਤਾਂ ਜਦੋਂ ਅਸੀਂ ਪੁੱਛਿਆ ਤਾਂ ਆਹੀ ਗੱਲ ਨਿਕਲੀ, ਘਰਦਿਆਂ ਨੇ ਇੱਕ ਦਿਨ ਪਹਿਲਾਂ ਪੀਣ ਨਹੀਂ ਦਿੱਤੀ, ਉਹਨੂੰ ਮੁੰਡੇ ਨੂੰ ਦੌਰਾ ਪਿਆ, ਜਿਹਦੇ ਕਰਕੇ ਉਹਦਾ ਸਿਰ ਘਰੇ ਥੋੜ੍ਹਾ ਲੱਗਿਆ ਅਤੇ ਨੋਰਮਲ ਉਹਦੀ ਸੱਟ ਲੱਗ ਗਈ, ਠੀਕ ਹੈ। ਅਤੇ ਉਸ ਤੋਂ ਬਾਅਦ ਉਹਦੇ ਦੋ ਸੀ ਟੀ ਸਕੈਨ ਵੀ ਹੋਇਆ ਜੋ ਕਿ ਨੋਰਮਲ ਆਇਆ, ਕੋਈ ਜਿਹਦੇ ਵਿੱਚ ਕੁਛ ਵੀ ਨਹੀਂ ਆਇਆ। ਨਹੀਂ, ਅਸੀਂ ਕੋਈ ਰੈਫਰ ਨਹੀਂ ਕੀਤਾ ਜੀ। ਜੋ ਸਾਨੂੰ ਲੱਗੇ ਕਿ ਪੇਸ਼ੈਂਟ ਨੂੰ ਕੋਈ ਐਡੀ ਸਮੱਸਿਆ ਹੈ ਨਹੀਂ, ਕੋਈ ਸਿਰ 'ਚ ਸੱਟ ਨਹੀਂ, ਠੀਕ ਹੈ। ਅਤੇ ਦੇਸੋ ਅਸੀਂ ਐਮ ਡੀ ਡਾਕਟਰ ਹਾਂ ਜੀ, ਅਸੀਂ ਆਮ ਤੌਰ 'ਤੇ ਮਰੀਜ਼ਾਂ ਦਾ ਇਲਾਜ ਕਰਦੇ ਹਾਂ। ਅਤੇ ਮੈਨੂੰ ਹੋਰ ਵੀ ਸ਼ੱਕ ਲੱਗਿਆ, ਉਹ ਇਕੱਲਾ ਸ਼ਰਾਬ ਨਹੀਂ, ਨਾਲ ਕੁਝ ਹੋਰ ਨਸ਼ੇ ਵੀ ਸ਼ਾਇਦ ਕਰਦਾ ਹੋਵੇ। ਉਹਨਾਂ ਦੇ ਘਰਦਿਆਂ ਤੋਂ, ਉਹਨਾਂ ਦੇ ਭਰਾ ਤੋਂ, ਉਹਨਾਂ ਦੇ ਦੋਸਤ ਤੋਂ ਪੁੱਛਿਆ ਗਿਆ, ਉਹ ਕਹਿੰਦਾ ਨਹੀਂ, ਕੋਈ ਨਸ਼ਾ ਨਹੀਂ ਕਰਦਾ। ਉਹ ਤੋਂ ਬਾਅਦ ਇਹ ਅੱਜ ਆਏ ਨੇ ਸਾਡੇ ਕੋਲ ਅਤੇ ਅੱਜ ਇਹਨਾਂ ਨੇ ਆ ਕੇ ਜੋ ਵੀ ਕਰਿਆ ਉਹ ਤੁਹਾਡੇ ਸਾਹਮਣੇ। ਮੇਰੀ ਅੱਜ ਤੱਕ ਕਦੇ ਵੀ ਕਿਸੇ 'ਤੇ ਕਿਸੇ ਮੂੰਹੋਂ ਤੁਸੀਂ ਨੈਗੇਟਿਵ ਨਿਊਜ਼ ਜਾਂ ਕਿਸੇ ਮੀਡੀਆ 'ਤੇ ਕੋਈ ਨੈਗੇਟਿਵ ਨਿਊਜ਼ ਆਈ ਹੋਵੇ ਤਾਂ ਮੈਨੂੰ ਜ਼ਰੂਰ ਉਹਦੇ ਬਾਰੇ ਦੱਸਿਓ। ਕੋਈ ਹੋ ਸਕਦਾ ਕੋਈ ਗਿਰ ਗਿਆ ਹੋਵੇ ਉੱਥੋਂ ਬੱਚਾ ਸ਼ਿਫਟ ਕਰਦੇ ਹੋਏ, ਜਾਂ ਬੀ ਪੀ ਇੱਕਦਮ ਵੱਧ ਗਿਆ ਹੋਵੇ। ਨਸ਼ੇ ਵਾਲੇ ਮਰੀਜ਼ ਦਾ ਬੀ ਪੀ ਵੀ ਬਹੁਤ ਜ਼ਿਆਦਾ ਵੱਧ ਜਾਂਦਾ। ਇਹਦਾ ਬੀ ਪੀ ਡੇਢ ਸੌ, ਇੱਕ ਸੌ ਅੱਸੀ, ਦੋ ਸੌ ਰਹਿੰਦਾ ਸੀਗਾ। ਅਸੀਂ ਬੀ ਪੀ ਕੰਟਰੋਲ ਕਰਕੇ ਰੱਖਿਆ ਹੋਇਆ ਸੀਗਾ। ਹੋ ਸਕਦਾ ਬੀ ਪੀ ਵਧਿਆ ਹੋਵੇ, ਉਹਦੇ ਨਾਲ ਕੋਈ ਉਦੋਂ ਬਾਅਦ ਉੱਥੇ ਜਾ ਕੇ ਘਟਨਾ ਹੋਈ ਹੋਵੇ, ਕਿਉਂਕਿ ਸਾਡੇ ਕੋਲੋਂ ਇਹ ਬੱਚਾ ਅਠਾਰਾਂ ਸੁਬਾਹ ਨੌ ਦਸ ਵਜੇ ਚਲਾ ਗਿਆ।
ਇਹ ਡੈਥ ਜੋ ਵੀ ਹੋਈ ਆ, ਉੱਨੀ ਦੀ ਰਾਤ ਨੂੰ ਜਾਂ ਵੀਹ ਦੀ ਸੁਬਾਹ ਨੂੰ ਹੋਈ ਹੈ, ਅਠਤਾਲੀ ਘੰਟਿਆਂ ਮਗਰੋਂ ਡੈਥ ਹੋਈ ਹੈ ਅਤੇ ਬ੍ਰੇਨ ਹੈਮਰੇਜ ਦੀ ਡੈਥ ਤਾਂ ਮੌਕੇ 'ਤੇ ਹੀ ਹੋ ਜਾਣੀ ਚਾਹੀਦੀ ਹੈ। ਪਰਿਵਾਰਿਕ ਮੈਂਬਰ ਸਾਡੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਜੀ, ਉਹ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ। ਉਹ ਸਾਡੇ 'ਤੇ ਬੇਬੁਨਿਆਦੀ ਇਲਜ਼ਾਮ ਲਗਾਉਣਾ ਚਾਹ ਲਾ ਰਹੇ ਹੈ, ਜਿਨ੍ਹਾਂ ਦੀ ਕੋਈ ਸਬੂਤ ਨਹੀਂ, ਕੋਈ ਬਿਆਨ ਨਹੀਂ, ਕੋਈ ਉਹਨਾਂ ਕੋਲ ਕਾਗਜ਼ ਨਹੀਂ। ਉਹਨਾਂ ਕੋਲ ਸੀ ਟੀ ਸਕੈਨ ਪਹਿਲਾਂ ਦੀ ਵੀ ਨੇ, ਉਦੋਂ ਤਾਂ ਬ੍ਰੇਨ ਹੈਮਰੇਜ ਨਹੀਂ ਸੀਗਾ, ਹੁਣ ਹੁਣ ਬ੍ਰੇਨ ਹੈਮਰੇਜ ਕਿੱਥੋਂ ਹੋ ਗਿਆ?
ਫਿਲਹਾਲ ਪਰਿਵਾਰ ਨੇ ਮੰਗ ਕੀਤੀ ਹੈ ਕਿ ਇਸ ਇਲਾਜ ਵਿੱਚ ਲਾਪਰਵਾਹੀ ਵਰਤਣ ਵਾਲੇ ਡਾਕਟਰ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਕੇਸ ਦਰਜ ਕੀਤਾ ਜਾਵੇ। ਉਹ ਇਨਸਾਫ ਮਿਲਣ ਤੱਕ ਆਪਣਾ ਸੰਘਰਸ਼ ਜਾਰੀ ਰੱਖਣਗੇ। jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।